ਜੋ ਕੁਝ ਹੋ ਰਿਹਾ ਇਹ ਕੋਈ ਨਵਾਂ ਨਹੀਂਗਾ। ਵੈਸੇ ਤਾਂ ਸਮੇਂ-ਸਮੇਂ ਤੇ ਬੜੇ ਤਰ੍ਹਾਂ ਦੇ ਲੋਕ ਇੱਥੇ ਆਏ ਗੁਰੂ ਨਾਨਕ ਸਾਹਿਬ ਦੇ ਸਾਹਮਣੇ, ਸਿੱਧ ਜੋਗੀ ਜਿੰਨੇ ਸੀ, ਉਹ ਆਪਾਂ ਸਾਰੀ ਗੱਲ ਰੱਖਾਂਗੇ ਡਿਟੇਲ ਦੇ ਵਿੱਚ। ਭਾਜੀ ਇਹ ਬਹੁਤ ਲੰਮੇ ਸਮੇਂ ਤੋਂ, ਜਦੋਂ ਤੋਂ ਹੀ ਇਹ ਧਰਮ ਪ੍ਰਕਾਸ਼ ਹੋਇਆ ਆ, ਇਹ ਗੁਰਮਤਿ ਪ੍ਰਕਾਸ਼ ਆਈ ਆ, ਉਦੋਂ ਤੋਂ ਹੀ ਇਹੋ ਜਿਹੇ ਬੰਦਿਆਂ ਦਾ ਯਤਨ ਰਿਹਾ ਵੀ ਇਹਨਾਂ ਨੂੰ, ਲੋਕਾਂ ਨੂੰ ਗੁਰ, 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 ਗੁਰਸਿੱਖੀ ਤੋਂ ਤੋੜ ਕੇ ਹੋਰ ਮੱਤਾਂ ਤੇ ਲਾਇਆ ਜਾਵੇ। ਤੇ ਕਿਉਂਕਿ ਜੇ ਗੁਰੂ ਨਾਨਕ ਦੇ ਸ਼ਬਦ ਦਾ ਪ੍ਰਕਾਸ਼ ਹੁੰਦਾ ਆ ਤੇ ਕੱਲਾ ਅਹ ਕੱਲਾ ਸਨਾਤਨ ਹੀ ਨਹੀਂ, ਜਿੰਨੇ ਵੀ ਫਿਰਕੇ ਆ ਇੱਥੇ, ਮੈਂ ਫਿਰਕੇ ਹੀ ਆਖਾਂਗਾ ਇਹਨਾਂ ਨੂੰ, ਜਿੰਨੇ ਮੱਤ ਆ, ਚਲੋ ਮੱਤ ਕਹਿ ਲੈਂਦੇ ਆ, ਉਹਨਾਂ ਦੇ ਪ੍ਰਤੀ ਗੁਰੂ ਨਾਨਕ ਨੇ ਜੋ ਕੁਛ ਉਹ ਕਰਮ ਕਾਂਡ ਕਰਦੇ ਜਾਂ ਜੋ ਕੁਰੀਤੀਆਂ ਨੇ, ਜੋ ਪਰਮੇਸ਼ਰ ਤੇ ਕਰਮ ਚੱਲ ਰਸਤੇ ਦੇ ਉੱਤੇ ਜਿਨ੍ਹਾਂ ਦੀ ਕੋਈ ਲੋੜ ਨਹੀਂ, ਉਹ ਗੁਰੂ ਨਾਨਕ ਨੇ ਗੁਰਬਾਣੀ ਵਿੱਚ ਬਾਖੂਬ ਲਿਖਿਆ ਹੋਇਆ। ਭਾਜੀ ਜਿਹੜੀ ਗੱਲ ਇਹ ਬੜੇ ਲੰਮੇ ਸਮੇਂ ਤੋਂ, ਬਲਕਿ ਉਦੋਂ ਤੋਂ ਹੀ ਚੱਲ ਰਹੀ ਆ ਭਾਜੀ, ਇਹ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੁਭਾਇਮਾਨ ਆ, ਉੱਥੋਂ ਦਾ ਇਹ ਵਾਕਿਆ ਪਰਸੋਂ ਦਾ ਜਾਂ ਚੌਥ ਦਾ ਹੈਗਾ ਆ। ਵਾਈਸ ਚਾਂਸਲਰ ਸਾਹਿਬ ਡਾਕਟਰ ਕਰਮਜੀਤ ਸਿੰਘ ਸਟੇਜ ਤੇ ਸ਼ੋਭਿਤ ਹਨ, ਮੋਹਨ ਭਾਗਵਤ ਜੀ ਤੇ ਆਰ ਐਸ ਐਸ ਦੀ ਸਾਰੀ ਇਹ ਜਿਹੜੀ ਜੁੰਡਲੀ ਕਹਾਂਗਾ, ਕਿਉਂਕਿ ਇਹਨਾਂ ਇਹਨਾਂ ਦੀ ਦਖਲਅੰਦਾਜ਼ੀ ਦੇ ਵਿਰੋਧ 'ਚ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ। ਮੇਰੇ ਖਿਆਲ ਜਥੇਦਾਰ ਜੋਗਿੰਦਰ ਸਿੰਘ ਬਦਾਂਤੀ ਸਾਹਿਬ ਨੇ ਇਹ ਜਦੋਂ ਨਹੀਂ ਸੀ ਟਲੇ, ਇਹ ਮੰਦਰਾਂ ਵਿੱਚ ਪ੍ਰਕਾਸ਼ ਕਰਕੇ ਤਿੰਨ ਸੌ ਸਾਲੇ ਤੇ ਇਹ ਕੁਛ ਇਹੋ ਜਿਹੀ ਕਰਤੂਤ ਕਰਨੀ ਚਾਹੁੰਦੇ ਸੀ, ਉਦੋਂ ਇਹ ਇਹਨਾਂ ਦੇ ਖਿਲਾਫ ਹੁਕਮਨਾਮਾ ਜਾਰੀ ਹੋਇਆ ਹੋਇਆ। ਤੇ ਡਾਕਟਰ ਕਰਮਜੀਤ ਸਿੰਘ ਜਿਹੜੇ ਵਾਈਸ ਚਾਂਸਲਰ ਸਾਹਿਬ ਨੇ, ਉਹ ਸਟੇਜ ਦੇ ਲਾਗੇ ਥੱਲੇ ਖੜੇ ਨੇ ਤੇ ਉੱਤੇ ਸਾਰੀ ਆਰ ਐਸ ਐਸ ਬੈਠੀ ਹੋਈ ਆ। ਯੂਨੀਵਰਸਿਟੀ ਦਾ ਨਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ। ਜਿਹੜੀ ਗੱਲ ਡਾਕਟਰ ਸਾਹਿਬ ਕਹਿ ਰਹੇ ਨੇ, ਜੋ ਇਹ ਗੱਲ ਪੰਥ ਵਿਰੋਧੀ ਲੋਕ ਜਿਹੜੇ ਲੰਮੇ ਸਮੇਂ ਤੋਂ ਲੰਮੇ ਸਮੇਂ ਤੋਂ, ਵੈਸੇ ਜੇ ਮੈਂ ਇਹਨੂੰ ਆਖਾਂ ਵੀ ਸ਼੍ਰੀ ਚੰਦ ਨੇ ਹੀ ਇਹ ਤੋਂ ਸ਼ੁਰੂ ਕਰ ਦਿੱਤੀ, ਜੇ ਜੇ ਇਹ ਗੱਲ ਸ਼੍ਰੀ ਚੰਦ ਨੇ ਇਹਦੀ ਵਿਰੋਧਤਾ ਸ਼ੁਰੂ ਕਰ ਦਿੱਤੀ।
ਹੂੰ
ਸ਼੍ਰੀ ਚੰਦ ਨੇ ਯੋਗ ਮਤ ਨੂੰ ਅਪਣਾਇਆ, ਸ਼੍ਰੀ ਚੰਦ ਉਦਾਸੀ ਬਣ ਗਿਆ। ਤੇ ਜਿਹੜੀ ਇਹ ਉਦਾਸ ਉਦਾਸੀਨ ਸੰਪਰਦਾ ਆ ਵੈਸੇ, ਜਾਂ ਜੋਗੀ ਨੇ ਜਿਹੜੇ, ਇਹ ਤਾਂ ਗੁਰੂ ਨਾਨਕ ਸਾਹਿਬ ਦੇ ਜਨਮ ਤੋਂ ਵੀ ਪਹਿਲਾਂ ਨੇ, ਉਹ ਸੰਪਰਦਾ ਜਾ ਕੇ ਇਹ ਰਲ ਗਿਆ ਤੇ ਸ਼੍ਰੀ ਚੰਦ ਨੇ ਗੁਰੂ ਨਾਨਕ ਸਾਹਿਬ ਦੀ ਵਿਰੋਧਤਾ ਸ਼ੁਰੂ ਕਰ ਦਿੱਤੀ। ਮੇਰੀ ਜਿਹੜੀ ਗੱਲ ਭਾਜੀ ਕਰਨੀ ਚਾਹੁੰਦਾ ਵੀ ਦੇਖੋ, ਇੱਕ ਪੜ੍ਹਿਆ ਲਿਖਿਆ ਇਨਸਾਨ ਆ ਡਾਕਟਰ ਕਰਮਜੀਤ ਸਿੰਘ, ਤੇ ਉਹ ਮੋਹਨ ਭਾਗਵਤ ਦੇ ਅੱਗੇ ਇਹ ਗੱਲ ਕਹਿ ਰਿਹਾ ਵੀ ਅਸੀਂ ਇੱਥੇ ਰਿਗ ਵੇਦ ਦੇ ਦੀ ਖੋਜ ਕਰਾਂਗੇ, ਉਹਦੇ ਤੇ ਵਿਚਾਰ ਚਰਚਾ ਸ਼ੁਰੂ ਕਰਾਂਗੇ, ਸ਼ਾਇਦ ਚੇਅਰ ਬਣਾਉਣ ਦੀ ਗੱਲ ਕਰ ਰਹੇ ਨੇ ਉਹ, ਤੇ ਉਹਨੂੰ ਗੁਰਬਾਣੀ ਦੇ ਸੰਦਰਭ ਵਿੱਚ ਵਿਚਾਰਿਆ ਜਾਏਗਾ।
ਹੂੰ ਬਿਲਕੁਲ।
ਉਹ ਉਹ ਬੜੀ ਬੜਾ ਗੰਭੀਰ ਵਿਸ਼ਾ ਆ ਔਰ ਸ਼੍ਰੋਮਣੀ ਕਮੇਟੀ ਨੇ ਉਹਦਾ ਬੜਾ ਬੜਾ ਨੋਟਿਸ ਲੈ ਕੇ ਜਿਹੜੀਆਂ ਕਮੇਟੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਮੇਟੀਆਂ ਬਣਦੀਆਂ ਨੇ ਉਹਦੇ ਚੋਂ ਉਹਨੂੰ ਖਾਰਜ ਕਰ ਦਿੱਤਾ ਗਿਆ ਹੈ। ਕੱਲ ਜਾਂ ਕੱਲ ਦੀ ਗੱਲ ਆ ਇਹ।
ਹੂੰ
ਸੋ ਇਹ ਵਿਸ਼ਾ ਬੜਾ ਗੰਭੀਰ ਆ, ਇਹ ਬਹੁਤ ਮੰਗ ਕਰਦਾ ਆ ਕਿ ਸਿੱਖਾਂ ਨੂੰ ਹੁਣ ਸਿੱਖਾਂ ਨੂੰ ਜੇ ਆਪਣੇ ਇਸ ਪੰਥ ਨੂੰ ਬਚਾਉਣਾ ਆ, ਕੱਲੀ ਮੇਰੀ ਵਰਿੰਦਰ ਸਿੰਘ ਹੁਣਾਂ ਦੀ ਜਾਂ Jagmohan Singh ਦੀ, ਜਾਂ ਵੈਸੇ ਮੈਂ ਸਲੂਟ ਕਰਦਾ ਭਾਜੀ ਸਰਦਾਰ ਇਕਬਾਲ ਸਿੰਘ ਜੀ ਢਿੱਲੋਂ ਹੋਣਾਂ ਨੂੰ ਕਿ ਉਹਨਾਂ ਨੇ ਜੋ ਇਹ ਕਾਰਜ ਕੀਤਾ, ਨਹੀਂ ਤੇ ਆਮ ਤੌਰ ਤੇ ਭਾਜੀ ਇਹਨਾਂ ਤੋਂ ਲੋਕ ਡਰਦੇ ਨੇ ਤੇ ਇਹਨਾਂ ਦੇ ਸਾਹਮਣੇ ਨਹੀਂ ਬਹਿੰਦੇ, ਪਰ ਇਕਬਾਲ ਸਿੰਘ ਹੁਣਾਂ ਨੇ ਕਮਾਲ ਕਰ ਦਿੱਤੀ। ਅਸੀਂ ਇਕਬਾਲ ਸਿੰਘ ਹੁਣਾਂ ਨੂੰ ਸਲੂਟ ਕਰਦੇ ਹਾਂ, ਨਮਨ ਕਰਦੇ ਹਾਂ ਉਹਨਾਂ ਨੂੰ ਅਸੀਂ ਕਿ ਉਹਨਾਂ ਨੇ ਗੁਰਮਤ ਦੇ ਹੱਕ 'ਚ ਬੜਾ ਵੱਡਾ ਸਟੈਂਡ ਲੈ ਕੇ ਔਰ ਗੁਰਮਤ ਨੂੰ ਉਜਾਗਰ ਕੀਤਾ। ਸੋ ਭਾਜੀ ਕਰੋ ਪ੍ਰੋਗਰਾਮ ਸ਼ੁਰੂ।
ਹੂੰ
ਮੈਂ ਇਹ ਗੱਲ ਤਾਂ ਸਿੱਖ ਕੌਮ ਦੇ ਵਿਹੜੇ 'ਚ ਰੱਖਣਾ ਚਾਹੁੰਦਾ ਹਾਂ ਕਿ ਮਤ ਸੋਚਿਓ ਵੀ ਇਹ ਕਿੱਥੇ ਚਲੇ ਗਏ ਨੇ, ਇਹ ਸਾਡੇ ਵਿੱਚ ਬੈਠੇ ਨੇ, ਸਾਡੇ ਵਿੱਚ ਵੜ ਕੇ ਬਹਿ ਕੇ ਜੇ ਇਸ ਕਿਸੇ ਨੇ ਵੀ ਇਸ ਗੱਲ ਦੀ ਪ੍ਰੋੜਤਾ ਕਰਨੀ ਹੋਵੇ ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਨ ਲੱਗਾ ਹੋਰ, ਤੁਸੀਂ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਜਾਇਓ ਤੇ ਦਰਬਾਰ ਸਾਹਿਬ ਦੇ ਭਾਜੀ ਬਾਹਰ ਜਿਹੜੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਆਪ ਜ਼ਮੀਨ ਲੈ ਕੇ, ਤੁੰਗ ਪਿੰਡ ਦੀ ਜ਼ਮੀਨ ਲੈ ਕੇ ਗੁਰਮਤ ਦੀ ਰੌਸ਼ਨੀ ਲਈ, ਗੁਰਮਤ ਦੇ ਪ੍ਰਕਾਸ਼ ਲਈ ਇੱਕ ਕੇਂਦਰ ਸਥਾਪਿਤ ਕੀਤਾ ਸੀ। ਭਾਜੀ ਉੱਥੇ ਇਹ ਉਦਾਸੀ ਚਾਰੇ ਪਾਸੇ ਬੈਠੇ ਹੋਏ ਨੇ। ਬ੍ਰਹਮ ਬੂਟਾ ਅਖਾੜਾ ਸ਼੍ਰੀ ਚੰਦ ਦਾ ਲਾ ਲਓ, ਉਰਲੇ ਪਾਸੇ ਉਦਾਸੀਆਂ ਦਾ ਅਜੇ ਵੀ ਅਖਾੜਾ ਹੈਗਾ। ਉੱਥੇ ਭਾਜੀ ਦੇਖੋ ਸ਼ਨੀ ਦਾ ਮੰਦਿਰ, ਉੱਥੇ ਕਿੰਨੇ ਮੰਦਰਾਂ ਨੇ ਘੇਰਿਆ ਹੋਇਆ ਦਰਬਾਰ ਸਾਹਿਬ ਨੂੰ।
ਹੂੰ।
ਜੇ ਕਿਸੇ ਨੇ ਪ੍ਰਤੱਖ ਪ੍ਰਮਾਣ ਲੈਣਾ ਹੋਵੇ ਸਾਡੇ ਤੇ ਯਕੀਨ ਨਾ ਕਰੋ, ਤੁਸੀਂ ਦਰਬਾਰ ਸਾਹਿਬ ਦੀ ਘੇਰਾਬੰਦੀ ਜਾ ਕੇ ਦੇਖ ਲਿਓ ਪ੍ਰਤੱਖ ਤੌਰ ਤੇ। ਜਿਹੜੇ ਲੋਕ ਅਸੀਂ ਜਾਂਦੇ ਹਾਂ ਮੱਥਾ ਟੇਕਣ ਜਾਂ ਦਰਸ਼ਨ ਦੀਦਾਰ ਕਰਨ ਵਾਸਤੇ, ਜਲਿਆਂ ਵਾਲੇ ਬਾਗ ਦੇ ਸਾਹਮਣੇ ਸੱਜੇ ਪਾਸੇ ਸ਼ਨੀ ਦੇਵ ਦਾ ਮੰਦਿਰ, ਜੈਨ ਮਤ ਦਾ ਮੰਦਿਰ, ਇੰਨੇ ਮੰਦਿਰ ਉਸਾਰ ਕੇ ਲੋਕਾਂ ਨੂੰ ਭਰਮ ਭੁਲੇਖੇ 'ਚ ਪਾਇਆ ਗਿਆ ਹੈ। ਔਰ ਅੱਜ ਸਾਨੂੰ ਸਭ ਤੋਂ ਵੱਧ ਅਫਸੋਸ ਇਸ ਗੱਲ ਦਾ ਆ ਕਿ ਗੁਰੂ ਨਾਨਕ ਦੇਵ ਨਾਮ ਸੱਚੇ ਪਾਤਸ਼ਾਹ ਦੇ ਨਾਮ ਤੇ ਹੋਵੇ ਯੂਨੀਵਰਸਿਟੀ, ਤੇ ਉਹਦਾ ਮੁਖੀ ਜਿਹੜਾ ਆ ਡਾਕਟਰ ਕਰਮਜੀਤ ਸਿੰਘ, ਉਹ ਗੁਰਬਾਣੀ ਨੂੰ ਰਿਗਵੇਦ ਦੇ ਥੱਲੇ ਰੱਖ ਰਿਹਾ ਹੈ, ਜਦੋਂ ਕਿ ਇਹਨਾਂ ਵੇਦਾਂ ਬਾਰੇ ਬਹੁਤ ਸਾਰਾ ਅਸੀਂ ਇਹ ਤੇ ਪ੍ਰੋਗਰਾਮ ਵੀ ਕਰਾਂਗੇ ਕਿ ਰਿਗਵੇਦ ਕੀ ਕਹਿੰਦਾ ਆ ਤੇ ਗੁਰਬਾਣੀ ਕੀ ਕਹਿੰਦੀ ਆ, ਉਦਾਸ ਮਤ ਉਦਾਸਨ ਉਦਾਸੀ ਕੀ ਕਹਿੰਦੇ ਨੇ ਜਾਂ ਬੈਰਾਗੀ ਕੀ ਕਹਿੰਦੇ ਨੇ। ਇਹ ਅੱਜ ਤੋਂ ਸ਼ੁਰੂ ਹੋ ਗਿਆ ਪ੍ਰੋਗਰਾਮ, ਇਹ ਜਿੱਥੇ ਤੱਕ ਵੀ ਜਾਣਗੇ ਅਸੀਂ ਇਹਨੂੰ ਲੰਬਾ ਪ੍ਰੋਗਰਾਮ ਲੈ ਕੇ ਜਾਵਾਂਗੇ। ਜੀ ਭਾਜੀ।